ਕਿ ਮੇਰੀ ਨੂੰਹ ਨੂੰ ਮੇਰੇ ਮੁੰਡੇ ਨੌਕਰੀ ਦੇ ਦੋ, ਨਹੀਂ ਦਿੱਤੀ। ਕਹਿੰਦੇ ਟਾਈਮ ਲੱਗਣਾ, ਹੁਣ ਨਹੀਂ ਟਾਈਮ ਲੱਗਿਆ। ਭਗਵੰਤ ਮਾਨ ਨੇ ਦਿੱਤੀ, ਮੈਂ ਠੋਕ ਠੋਕ ਕੇ ਮੋਹਰਾਂ ਲਾਉਣੀਆਂ ਨੇ, ਮੈਨੂੰ ਕਿਸੇ ਦਾ ਡਰ ਨਹੀਂ ਆ। ਭਗਵੰਤ ਮਾਨ ਨੇ ਦਿੱਤੀ, ਮੈਂ ਠੋਕ ਠੋਕ ਕੇ ਮੋਹਰਾਂ ਲਾਉਣੀਆਂ ਨੇ, ਮੈਨੂੰ ਕਿਸੇ ਦਾ ਡਰ ਨਹੀਂ ਆ।
ਆਪਣੇ ਵੱਲੋਂ ਪੂਰਾ ਵਿਸ਼ਵਾਸ ਦਿਵਾਉਂਦੀ ਹਾਂ ਕਿ ਮੈਂ ਦਿਨ ਰਾਤ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੀ।
ਅੱਗੇ ਤੋਂ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਅਸੀਂ ਉਹਨਾਂ ਨੂੰ ਪੂਰੀ ਲੀਡ ਦੇ ਨਾਲ ਇੱਥੋਂ ਪਿੰਡ ਤੋਂ ਜਿਤਾਵਾਂਗੇ।
ਅਤੇ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਇਹਨਾਂ ਨੂੰ ਕਲਸੀ ਵੀਰ ਜੀ ਨੂੰ ਪਾਉਣ ਵੋਟਾਂ ਪਾਈਏ ਅਤੇ ਉਹਨਾਂ ਨੂੰ ਜਿਤਾਈਏ।
ਅਮਨਦੀਪ ਕੌਰ, ਮੈਂ ਪਿੰਡ ਬਾਦੋਵਾਲ ਕਲਾਂ ਤੋਂ ਹਾਂ। ਸਾਡੇ ਪਿੰਡ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਕੰਮ ਕੀਤੇ। ਜਿੰਨਾ ਵੀ ਉਹਨਾਂ ਨੇ ਕਿਹਾ ਗਿਆ ਸੀ, ਉਹ 'ਤੇ ਉਹ ਪੂਰਾ ਖਰਾ ਉਤਰਿਆ। ਅੱਜ ਮੈਡਮ ਦਵਿੰਦਰ ਕੌਰ ਸਾਡੇ ਪਿੰਡ ਆਏ ਅਤੇ ਉਹਨਾਂ ਨੇ ਆਪਣੀਆਂ ਵਧੀਆ ਵਿਚਾਰ ਰੱਖ ਕੇ ਮਤਲਬ ਸਾਰਿਆਂ ਨੂੰ ਮਸਲੇ ਹੱਲ ਕਰਨ ਲਈ ਕਿਹਾ। ਹੁਣ ਅੱਗੇ ਤੋਂ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਅਸੀਂ ਉਹਨਾਂ ਨੂੰ ਪੂਰੀ ਲੀਡ ਦੇ ਨਾਲ ਇੱਥੋਂ ਪਿੰਡ ਤੋਂ ਜਿਤਾਵਾਂਗੇ। ਆਮ ਆਦਮੀ ਪਾਰਟੀ ਜਿੰਦਾਬਾਦ।
ਮੈਂ ਪਰਮਜੀਤ ਕੌਰ, ਪਿੰਡ ਢਾਂਡਿਆਂ ਤੋਂ। ਮੈਂ ਮੈਡਮ ਦਵਿੰਦਰ ਕੌਰ ਪ੍ਰਧਾਨ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਡੇ ਪਿੰਡ ਵਿੱਚ ਉਹਨਾਂ ਨੇ ਸਾਡੇ ਸਾਰਿਆਂ ਦੀਆਂ ਮੁਸ਼ਕਲਾਂ ਸੁਣੀਆਂ ਨੇ। ਵਿਸ਼ਵਾਸ ਹੈ ਸਾਨੂੰ ਉਹਨਾਂ 'ਤੇ ਕਿ ਉਹ ਸਾਡੇ ਜਿਹੜੇ ਕੰਮ ਆ ਸਾਰੇ ਪੂਰੇ ਕਰਨਗੇ। ਹੋਰ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਸ਼ੈਰੀ ਕਲਸੀ ਨੂੰ ਮਤਲਬ ਜਿਤਾਵਾਂਗੇ।
ਕਵਲਪ੍ਰੀਤ ਕੌਰ, ਪਿੰਡ ਢਾਂਡੇ ਤੋਂ। ਅਤੇ ਮੈਡਮ ਦਵਿੰਦਰ ਸ- ਕੌਰ ਸਾਡੇ ਘਰ ਆਏ, ਇੱਥੇ ਆਏ ਸਾਡੇ ਪਿੰਡ, ਇਹਨਾਂ ਨੇ ਬਹੁਤ ਵਧੀਆ, ਅਸੀਂ ਧੰਨਵਾਦ ਕਰਦੇ ਇਹਨਾਂ ਦਾ। ਅਤੇ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਇਹਨਾਂ ਨੂੰ ਕਲਸੀ ਵੀਰ ਜੀ ਨੂੰ ਪਾਉਣ ਵੋਟਾਂ ਪਾਈਏ ਅਤੇ ਉਹਨਾਂ ਨੂੰ ਜਿਤਾਈਏ।
ਭਗਵੰਤ ਮਾਨ ਦਾ ਰਾਤ ਦਿਨ ਕਰਦੇ ਆ, ਸਾਨੂੰ ਕਿਸੇ ਨੌਕਰੀ ਨੀ ਦਿੱਤੀ। ਮੇਰਾ ਬੇਟਾ ਐਡਾ ਸੋਹਣਾ ਜਵਾਨ, ਪੜ੍ਹਿਆ ਲਿਖਿਆ, ਪ੍ਰਦੇਸਾਂ ਧੱਕੇ ਖਾਣ ਡਿਆ ਆ। ਮੇਰੀ ਨੂੰਹ ਨੂੰ ਨੌਕਰੀ ਮਿਲੀ ਆ, ਭਗਵੰਤ ਮਾਨ ਨੇ ਦਿੱਤੀ, ਕਿਸੇ ਨੇ ਨਹੀਂ ਦਿੱਤੀ।
ਹਾਂਜੀ, ਮੈਂ ਤਾਂ ਉਹਨਾਂ ਦਾ thank you ਕਰਦੀ ਹਾਂ।
ਮੈਂ ਬਾਹਰ ਇੱਕੋ ਮੇਰਾ ਬੇਟਾ, ਮੈਂ ਬੜਾ ਬੜੇ ਤਰਲੇ ਮਾਰੇ, ਸਾਰੇ ਸਰਟੀਫਿਕੇਟ ਲੈ ਕੇ ਗਈ ਹਾਂ ਕਿ ਮੇਰੀ ਨੂੰਹ ਨੂੰ ਮੇਰੇ ਮੁੰਡੇ ਨੌਕਰੀ ਦੇ ਦੋ, ਨਹੀਂ ਦਿੱਤੀ। ਕਹਿੰਦੇ ਟਾਈਮ ਲੱਗਣਾ, ਹੁਣ ਨਹੀਂ ਟਾਈਮ ਲੱਗਿਆ, ਸਾਨੂੰ ਮਿਲੀ ਆ।
ਹੁਣ ਕਿਹੜੀ ਸਰਕਾਰ ਨੇ ਨੌਕਰੀ ਦਿੱਤੀ ਤੁਹਾਨੂੰ?
ਸਾਨੂੰ ਭਗਵੰਤ ਮਾਨ ਨੇ ਦਿੱਤੀ, ਮੈਂ ਠੋਕ ਠੋਕ ਕੇ ਮੋਹਰਾਂ ਲਾਉਣੀਆਂ ਨੇ, ਮੈਨੂੰ ਕਿਸੇ ਦਾ ਡਰ ਨਹੀਂ ਆ।
ਇਹ ਕਿਹਨਾਂ ਨੂੰ ਮਿਲੀ ਜੀ?
ਇਹਨੂੰ ਮਿਲੀ ਆ, ਇਹ ਮੇਰੀ ਨੂੰਹ ਆ।
ਮੈਨੂੰ ਮਿਲਿਆ।
ਵਰਕਰ ਦੀ?
ਹਾਂਜੀ।
ਠੀਕ ਹੈ। ਤੁਸੀਂ ਧੰਨਵਾਦ ਕਰਨਾ ਚਾਹੁੰਦੇ ਹੋ ਸਰਕਾਰ?
ਹਾਂ, thank you ਕਰਨਾ ਚਾਹੁੰਦੀ ਹਾਂ ਭਗਵੰਤ ਮਾਨ ਸਾਹਿਬ।
ਠੀਕ ਹੈ, ਤੁਹਾਨੂੰ ਜਿਹੜੀ ਕਿ ਨੌਕਰੀ ਮਿਲੀ।
ਹਾਂਜੀ ਹਾਂਜੀ।
ਹੁਣ ਵੋਟਾਂ ਬਾਰੇ ਜਿਹੜੀ ਕਿ ਇਲੈਕਸ਼ਨ ਆ ਰਹੀ ਆ,
ਬਲਬੀਰ ਸਿੰਘ ਪੰਨੂ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ।
ਹੁਣ ਇਲੈਕਸ਼ਨ ਆ ਰਹੀ ਹੈ ਜਿਹਦੇ ਵਿੱਚ ਕਿ ਉਹਦੇ ਵਿੱਚ ਕਿੰਨ ਕਿਹਨਾਂ ਦੀ ਸਪੋਰਟ ਕਰੋਗੇ?
ਹਾਂਜੀ। ਅਸੀਂ ਇਹਨਾਂ ਦੀ, ਬਲਬੀਰ ਸਿੰਘ ਪੰਨੂ ਦੀ, ਸੈਰੀ ਕਲਸੀ ਦੀ, ਭਗਵੰਤ ਮਾਨ ਦੀ।
ਸੀੜਾ ਤੋਂ ਜੋ ਕਿ ਸਰਦਾਰ balbir singh pannu ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਇਲਾਕੇ ਦੀ ਪ੍ਰਧਾਨ ਬਣਾਇਆ ਜੇ, ਅਤੇ ਮੈਂ ਆਪਣੀ ਪ੍ਰਧਾਨ ਹੋਣ ਦੇ ਨਾਂ 'ਤੇ ਪਿੰਡ ਪਿੰਡ ਮੀਟਿੰਗਾਂ ਕਰ ਰਹੀ ਹਾਂ। ਆਪਣੇ ਵੱਲੋਂ ਪੂਰਾ ਵਿਸ਼ਵਾਸ ਦਿਵਾਉਂਦੀ ਹਾਂ ਕਿ ਮੈਂ ਦਿਨ ਰਾਤ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਾਂਗੀ, ਜੋ ਕਿ ਅੱਜ ਮੈਂ ਪਿੰਡ ਬੱਦੋ ਕਲਾਂ, ਬੱਦੋ ਬੱਦੋਵਾਲ ਖੁਰਦ ਅਤੇ ਪਿੰਡ ਢੰਡਕੇ ਅਤੇ ਦਾਦੂ ਜੋਧ ਵਿੱਚ ਹਾਂ, ਕਿਉਂਕਿ ਮੈਂ ਪਿੰਡ ਪਿੰਡ ਜਾ ਕੇ ਔਰਤਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ ਅਤੇ ਪੂਰਾ ਪਿੰਡ ਪਿੰਡ ਤੋਂ ਵਿਸ਼ਵਾਸ ਦਿਵਾਇਆ ਕਿ ਅਸੀਂ ਸੈਰੀ ਕਲਸੀ ਜੀ ਨੂੰ ਚੰਗੀ ਲੀਡ ਦੇ ਨਾਲ ਜਿਤਾਵਾਂਗੇ। ਅਤੇ ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਹੈ ਕਿ ਪਿੰਡ ਵਾਲਿਆਂ ਨੇ ਪੂਰਾ ਭਰੋਸਾ ਦਿਵਾਇਆ ਹੈ ਕਿ ਅਸੀਂ ਕੰਮ ਬਾਅਦ 'ਚ, ਪਹਿਲਾਂ ਆਪਣੇ ਪਿੰਡੋਂ ਚੰਗੀ ਤਰ੍ਹਾਂ ਵਧੀਆ ਤਰੀਕੇ ਦੇ ਨਾਲ ਸੈਰੀ ਕਲਸੀ ਜੀ ਦੇ, ਸਰਦਾਰ balbir singh pannu ਦੇ ਬੂਥ ਜਿਤਾ ਕੇ ਭੇਜਾਂਗੇ।
ਮੇਰਾ ਨਾਮ ਪੰਮੀ ਹੈ। ਇਹ ਪੰਨੂ ਸਾਹਿਬ ਦੇ ਦਫ਼ਤਰੋਂ ਮੈਡਮ ਦਵਿੰਦਰ ਕੌਰ ਆਏ ਹੈ ਅਤੇ ਇਹਨਾਂ ਨੇ ਸਾਨੂੰ ਬੜਾ ਭਰੋਸਾ ਦਿਵਾਇਆ ਕਿ ਅਸੀਂ ਹਰ ਇੱਕ ਕੰਮ ਤੁਹਾਡੇ ਕਰਾਂਗੇ। ਬੜਾ ਧੰਨਵਾਦ ਹੈ ਇਹਨਾਂ ਦਾ ਅਤੇ ਅਸੀਂ ਇਹੀ ਕਹਿੰਦੇ ਹਾਂ ਕਿ ਅਸੀਂ ਵੋਟਾਂ ਇਹਨਾਂ ਨੂੰ ਜ਼ਰੂਰ ਪਾਵਾਂਗੇ ਅਤੇ ਇਹ ਹੈ ਕਿ ਇਹ ਵੀ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਕੰਮ ਕਰਾਂਗੇ ਅਤੇ ਅਸੀਂ ਇਹਨਾਂ ਦੇ ਵਿਸ਼ਵਾਸ 'ਤੇ ਭਰੋਸਾ ਰੱਖਦੇ ਹਾਂ ਕਿ ਠੀਕ ਹੈ, ਸਾਡੇ ਕੰਮ ਕਰਨਗੇ, ਅਸੀਂ ਇਹਨਾਂ ਨੂੰ ਵੋਟਾਂ ਪਾਵਾਂਗੇ। ਇਹ ਪਿੰਡ ਹਾਂਜੀ, ਪਿੰਡ ਬੱਦੋਵਾਲ ਖੁਰਦ ਦੇ ਵਿੱਚ ਇਹ ਆਏ ਨੇ।